ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਅ, ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and L P G ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆ 'ਚ ਅ, ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। ਅ, ਦੋ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਅ, ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਅ, ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and L P G ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆ 'ਚ ਅ, ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। ਅ, ਦੋ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਅ, ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ। ਅ, ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and L P G ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆ 'ਚ ਅ, ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। ਅ, ਦੋ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਅ, ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੀ ਟੈਂਕਰ ਐਂਡ ਟਰੱਕ ਆਪਰੇਟਰਸ ਦੀ ਜਿਹੜੀ ਸਟ੍ਰਾਈਕ ਸੀਗੀ, ਉਹ ਇਸ ਵੇਲੇ ਖੁੱਲ ਚੁੱਕੀ ਹੈ।
ਅ, ਜਲੰਧਰ ਦੇ ਸੁੱਚੀ ਪਿੰਡ ਵਿੱਚੋਂ ਬਹੁਤ ਜਗ੍ਹਾ ਤੇ ਸਟ੍ਰੈਟੇਜਿਕ ਜਿਹੜੀਆਂ ਹੈਗੀਆਂ ਸਪਲਾਈ ਲਾਈਨਸ ਚੱਲਦੀਆਂ ਹੈਗੀਆਂ। ਇੱਥੋਂ ਜਿਹੜਾ high speed diesel, petrol and L P G ਦਾ ਜਿਹੜੇ ਪ੍ਰੋਡਕਟਸ ਆ, ਉਹ ਬਾਕੀ ਜ਼ਿਲ੍ਹਿਆਂ 'ਚ ਐਂਡ ਆਊਟਸਾਈਡ ਸਟੇਟ ਵੀ ਜਾਂਦੇ ਆ। ਸੋ ਇਸ ਦੀ ਸਪਲਾਈ ਲਾਈਨਸ ਖੁੱਲਣ ਦੇ ਨਾਲ ਨਾਲ ਹੀ ਹੁਣ ਇਮੀਡੀਏਟਲੀ ਰਾਹਤ ਸਾਰੇ ਪਾਸੇ ਦਿਖੇਗੀ। Within next couple of hours, ਦੋ ਤਿੰਨ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਸਾਰੇ ਏਰੀਆ 'ਤੇ ਅ, ਇਸ ਦੀ ਇਫੈਕਟ ਨਜ਼ਰ ਆਏਗਾ ਐਂਡ ਆਊਟਸਾਈਡ ਸਟੇਟ we within ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹਦਾ ਇਫੈਕਟ ਆ ਜਾਏਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਆ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਲੋਕ ਬਿਲਕੁਲ ਪੈਨਿਕ ਨਾ ਕਰਨ। ਅ, ਦੋ ਘੰਟਿਆਂ ਦੇ ਅੰਦਰ ਅੰਦਰ ਜਿਹੜੇ ਅ, ਜਲੰਧਰ ਦੇ ਲਾਗਲੇ ਏਰੀਆ ਹੈਗੇ ਆ, ਉਹਨਾਂ ਸਾਰਿਆਂ ਤੇ ਜਿਹੜਾ ਵੀ ਥੋੜਾ ਬਹੁਤ ਡਿਸਰਪਸ਼ਨ ਆਈ ਸੀ ਸਪਲਾਈ ਲਾਈਨ ਦੀ, ਉਹ ਕਵਰ ਅਪ ਹੋ ਗਿਆ। ਹੁਣ ਅੱਗੇ ਜਾ ਕੇ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਊਗੀ।